ਦੇਖੋ ਜੀ ਸਾਡੇ ਦੇਸ਼ ਦੇ ਵਿੱਚ ਕਈ ਟੀਵੀ ਨਾ ਮੌਤਾ ਹੋ ਜਾਂਦਾ ਹੈ ਸਿਰਫ ਸਿਰਫ ਇੱਕ ਅਨਗਲੀ ਕਰਕੇ ਅਸੀਂ ਇੱਕ ਅਭਿਆਨ ਸ਼ੁਰੂ ਕੀਤਾ ਹੈ ਵੀ ਇਹ ਬਸ ਜਿਹੜੀ ਹੈ ਪਿੰਡ ਪਿੰਡ ਜਾਊਗੀ ਟੈਸਟ ਹੋਣਗੇ ਜਿਹੜੇ ਜਿਹੜੇ ਵੀ ਪੇਸ਼ੇਤ ਨਗਰ ਆਉਣਗੇ ਉਹਨਾਂ ਦਾ ਜਿਹੜਾ ਆਪਾਂ ਸਰਕਾਰ ਵੱਲੋਂ ਜਿਹੜਾ ਟ੍ਰੀਟਮੈਂਟ ਕੀਤਾ ਜਾਊਗਾ ਇਹਦੇ ਵਿੱਚ ਬਤੌਰ ਮੈਂ ਹਰ ਪਿੰਡਾਂ ਦੇ ਸਰਪੰਚਾਂ ਨੂੰ ਵੀ ਬੇਨਤੀ ਕਰੂੰਗਾ ਵੀ ਤਕੜੇ ਹੋ ਕੇ ਮੋਤਬਾਰੀ ਆਪਣੀ ਵੱਖ ਕੇ ਆਪਣੇ ਪਿੰਡਾਂ ਦੇ ਜਿਹੜੇ ਤੁਹਾਨੂੰ ਕੋਈ ਲੱਗਦੇ ਨੇ ਉਹਨਾਂ ਦਾ ਟ੍ਰੀਟਮੈਂਟ ਜ਼ਰੂਰ ਸ਼ੁਰੂ ਕਰਾਓ ਉਹਨਾਂ ਦੇ ਟੈਸਟ ਵਗੈਰਾ ਜਿਹੜਾ ਤੇ ਇਸ ਬਿਮਾਰੀ ਨਾਲ ਜੂਝ ਰਿਹਾ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾ ਵੀ ਉਹਨੂੰ ਪੁੱਛ ਕੇ ਦੇਖੋ ਵੀ ਉਹਦੇ ਉਹਦੇ ਦਿਲ ਤੇ ਜਾਂ ਉਹਦੇ ਤੇ ਕੀ ਬੀਤੀ ਹੈ ਸਾਡੀ ਕੋਸ਼ਿਸ਼ ਇਹ ਆ ਵੀ ਇੱਥੋਂ ਤੱਕ ਕੋਈ ਪੇਸ਼ੈਂਟ ਜਿਹੜਾ ਸਾਡਾ ਪਹੁੰਚੇ ਨਾ ਨਾ ਕੋਈ ਨਾ ਆਵੇ ਵੀ ਸਟਾਰਟਿੰਗ ਹੀ ਜੇ ਕੋਈ ਸਾਨੂੰ ਦਿੱਕਤ ਨਜ਼ਰ ਆਉਂਦੀ ਉਹਨੂੰ ਕਵਰ ਕਰਕੇ ਆਪਾਂ ਜਿਹੜਾ ਵੀ ਉਹਨੂੰ ਤੰਦਰੁਸਤ ਕਰੀਏ ਜੀ ਮੈਂ ਇੱਕ ਗੱਲ ਕਹਿਣੀ ਚਾਹਨਾ ਵਾ ਵੀ ਜਿਹੜਾ ਬੰਦਾ ਦੁਖੀ ਹੁੰਦਾ ਉਹ ਦੋਨੂੰ ਸਹਾਰੇ ਦੀ ਲੋੜ ਹੁੰਦੀ ਏ ਠੀਕ ਆ ਕਈ ਦਰਦ ਦੇ ਵੀ ਨੇ ਪਰ ਆਪਣਾ ਅਗਲੇ ਨੂੰ ਮਹਿਸੂਸ ਨਾ ਹੋਣ ਲੋ ਆਪਣਾ ਪ੍ਰੋਫੈਸ਼ਨ ਰੱਖ ਕੇ ਉਹਦਾ ਠੀਕ ਕਰਨ ਜਿਹੜਾ ਹੌਲ ਵਾਲਾ ਉਹਦਾ ਸਾਥ ਕਿਉਂਕਿ ਬਿਮਾਰ ਬੰਦੇ ਨੂੰ ਜੇ ਉਹਦਾ ਕੋਈ ਪਤਾ ਲੈਣ ਨਾ ਜਾਵੇ ਕਿ ਉਹ ਮਹਿਸੂਸ ਕਰਦਾ ਵੀ ਯਾਰ ਫਲਾਣੇ ਨਾਲ ਮੇਰੀ ਨੇੜਤਾ ਜ਼ਿਆਦਾ ਈ ਉਹ ਮੇਰਾ ਪਤਾ ਲੈਣ ਨਹੀਂ ਆ ਸੋ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਾਡੇ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀ ਨੇ ਪਹਿਲ ਕਦਮੀ ਕਰਨੀ ਚਾਹੀਦੀ ਜਿਹੜਾ ਜਰੂਰਤ ਮੰਗਾ ਉਹਦੇ ਨਾਲ ਚਟਾਨ ਬਣ ਕੇ ਸਾਡੀ ਮੈਡੀਕਲ ਧਿਰਟੀ ਮਾ ਰਹਿਣੀ ਹੈ ਜੀ ਨਾਲ ਸਾਡੇ ਮੈਡੀਕਲ ਦਾ ਸਟਾਫ ਜਿਹੜਾ ਵਾ ਉਹ ਵੀ ਪਿੰਡਾਂ 'ਚ ਜਾਊਗਾ ਜੀ ਸਾਰੀਆਂ तकरीबन ਆਪਾਂ ਇਹ ਕਹਿ ਸਕਦੇ ਵੀ ਦਫ਼ਤਰਾਂ ਤੋਂ ਆਪਾਂ ਉਠਾ ਕੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਘਰ ਘਰ ਤੱਕ ਪਹੁੰਚਾਈ ਅੱਜ ਦਾ ਜਿਹੜਾ ਪ੍ਰੋਗਰਾਮ ਇਹ ਹੈ ਵੀ ਸਾਰੇ ਆਲ ਓਵਰ ਇੰਡੀਆ ਦੇ ਵਿੱਚ 100 ਡੇਜ਼ ਟੀਵੀ ਕੈਂਪੇਨ ਸ਼ੁਰੂ ਹੋ ਰਹੀ ਹੈ 100 ਡੇਜ਼ ਟੀਵੀ ਕੈਂਪੇਨ ਦੇ ਵਿੱਚ ਹੈ ਵੀ ਜਿਹੜੀ ਅੱਜ ਵੈਸੇ 7 ਨੂੰ ਜਿਹੜੀ ਇਹਨੂੰ ਲਾਂਚ ਕੀਤਾ ਜਾ ਰਿਹਾ 7 ਦਸੰਬਰ ਨੂੰ ਲਾਂਚ ਹੋ ਰਹੀ ਹੈ ਇਹਦੇ ਵਿੱਚ ਹੈ ਵੀ ਜਿਹੜੇ ਅਸੀਂ ਟੀਵੀ ਦੇ ਪੇਸ਼ੈਂਟ ਦੀ ਸਕਰੀਨਿੰਗ ਕਰਨੀ ਹੈ ਵੀ ਜਿਹੜੇ ਮੋਸਟ ਵਲਨਰੇਬਲ ਪਾਪੂਲੇਸ਼ਨ ਆ ਜਿਹਦੇ ਵਿੱਚ ਅਸੀਂ ਖਾਸ ਕਰਕੇ ਕਹੀਏ 슬ਮ ਏਰੀਆਜ਼ ਨੇ ਜਿਹੜੇ ਆਟੋਮੀਓਨ ਦੀ ਜਿਨ੍ਹਾਂ ਨੂੰ ਡੈਫੀਸ਼ੈਂਸੀ ਵਾਲੇ ਜਿਹੜੇ ਹੈਗੇ ਆ ਜਿਨ੍ਹਾਂ ਦੇ ਡਿਸਆਰਡਰਸ ਨੇ ਜਿਦਾ ਉਹਨਾਂ ਨੂੰ ਕੋਈ ਮਲੋ ਡਾਇਲਿਸਿਸ ਵਾਲੇ ਪੇਸ਼ੈਂਟ ਹੈ ਕੋ ਡਾਇਬੀਟਿਸ ਵਾਲੇ ਹੈ ਕੋਈ ਬੀਪੀ ਵਾਲੇ ਹੈ ਕੋਈ ਕਫ ਵਾਲੇ ਹੈ ਔਰ ਜਿਹੜੇ ਸਾਡੇ ਮੋਰ ਥੈਨ 2 ਵੀਕਸ ਕਫ ਵਾਲੇ ਜਿਹੜੇ ਹੈਗੇ ਆ ਉਹਨਾਂ ਦੇ ਸਟੂਮ ਐਗਜ਼ਾਮੀਨੇਸ਼ਨ ਵਾਸਤੇ ਔਰ ਟ੍ਰੂ ਨੈਟ ਤੇ ਸੀ ਵੀ ਨੈਟ ਸਾਡੇ ਮਸ਼ੀਨਸ ਹੈਗੀਆਂ ਇੱਥੇ 6 ਜਗ੍ਹਾ ਤੇ ਸਾਡੀਆਂ ਲੱਗਦੀਆਂ ਆ ਉਹਨਾਂ ਦੇ ਉੱਤੇ ਜਾ ਕੇ ਉਹਨਾਂ ਦਾ ਐਗਜ਼ਾਮੀਨੇਸ਼ਨ ਹੋਏਗਾ ਔਰ ਇਹਨਾਂ ਦੀ ਜਿਹੜੀ ਪੂਰੇ 100 ਡੇਸ ਜਿਹੜੀ ਇਹਨਾਂ ਦੀ ਸਕ੍ਰੀਨਿੰਗ ਕੀਤੀ ਜਾਏਗੀ ਤਾਂ ਕਿ ਜਿਹੜਾ ਆਪਣਾ ਸਾਰੇ ਜਿਹੜੇ ਸਟੇਟ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਜਿਹੜੀ ਆਪਣੀ ਟੀਵੀ ਨੂੰ ਜਿਹੜਾ ਐਲੀਮੀਨੇਟ ਕੀਤਾ ਜਾ ਸਕੇ ਔਰ ਇਥੇ ਵੀ ਦੱਸਣ ਦੀ ਗੱਲ ਹੈ ਵੀ ਗੁਰਦਾਸਪੁਰ ਨੂੰ ਪਹਿਲੇ ਵੀ ਟੀਵੀ ਦੇ ਸੰਬੰਧ ਦੇ ਵਿੱਚ ਇਲਿਮੀਨੇਸ਼ਨ ਦੇ ਸੰਬੰਧ ਵਿੱਚ ਵੀ ਸਟੇਟ ਲੈਵਲਸ ਆਪਣੇ ਆਲ ਇੰਡੀਆ ਲੈਵਲ ਵੱਲੋਂ ਵੀ ਸਿਲਵਰ ਮੈਡਲ ਵੀ ਮਿਲ ਚੁੱਕਾ ਹੈ। ਇਹ ਜਿਹੜੀ ਗੱਡੀ ਹੈ ਇਹਦਾ ਬੇਸਿਕ ਮੋਟਿਵ ਤਾਂ ਜਿਹੜਾ ਹੈਗਾ ਇਹ ਲੋਕਾਂ 'ਚ ਅਵੇਅਰਨੈਸ ਕਰੇਗੀ। ਜਿਹੜੇ ਸਾਡੇ ਸੀਐਚਓ ਨੇ ਸਾਡੇ ਕੋਲ 200 ਤੋਂ ਜ਼ਿਆਦਾ ਸੀਐਚਓ ਜਿਹੜੇ ਬਾਹਰ ਕੰਮ ਕਰ ਰਹੇ ਆ ਆਸ਼ਾ ਜ਼ਰ ਪਿੰਡ ਦੇ ਵਿੱਚ ਆਸ਼ਾ ਜਿਹੜੀਆਂ ਸਾਰੇ ਘਰਾਂ ਦੇ ਵਿੱਚ ਜਾ ਕੇ ਜਿਹੜੀਆਂ ਵਲਨਰੇਬਲ ਨੇ ਜਿਹੜੇ ਜ਼ਿਆਦਾ ਪ੍ਰੋਬਲਮ ਵਾਲੇ ਕਫ ਵਾਲੇ ਆ ਉਹਨਾਂ ਨੂੰ ਲਿਆਂਗੀਆਂ ਉਹ ਫਿਰ ਸਾਡੇ ਸੀਐਚਓ ਲੈਵਲ ਤੇ ਆਣਗੇ। सीएच लेवल ਤੇ ਉਹਨੂੰ ਸਕ੍ਰੀਨ ਕਰਕੇ ਫਿਰ ਅੱਗੇ ਜਿਹੜੇ ਸਾਡੇ ਬਲੌਕ ਲੈਵਲ ਤੇ ਜਿਹੜੇ ਸੀਐਸਸੀ ਹਸਪੀਟਲਸ ਐ ਔਰ ਜਿੱਥੇ ਜਿੱਥੇ ਇਹਨਾਂ ਦੇ ਟੈਸਟ ਹੋਏਗੀ ਉੱਥੇ ਭੇਜਿਆ ਜਾਏਗਾ ਤਾਂ ਕਿ ਇਹਨਾਂ ਦੇ ਵਿੱਚੋਂ ਡਿਟੈਕਟ ਕਰਕੇ ਇਹਨਾਂ ਦੀ ਟਾਈਮਲੀ ਟਰੀਟਮੈਂਟ ਜਿਹੜੀ ਸ਼ੁਰੂ ਕੀਤੀ ਜਾ ਸਕੇ ਜਿਹਨਾਂ ਦੇ ਜਿਹੜਾ ਪੋਜ਼ਿਟਿਵ ਆ ਜਾਂਦਾ ਜਿਸ ਤਰ੍ਹਾਂ ਪਹਿਲੇ ਹੀ ਆ ਉਹਦਾ ਬਿਲਕੁਲ ਜਿਹੜੀ ਟਰੀਟਮੈਂਟ ਐ ਬਿਲਕੁਲ ਫ੍ਰੀ ਹੁੰਦੀ ਐ ਪਹਿਲੇ ਗਵਰਨਮੈਂਟ ਆਫ ਇੰਡੀਆ ਵੱਲੋਂ ਸਪਲਾਈ ਆਂਦੀ ਐ ਸਟੇਟ ਗਵਰਨਮੈਂਟ ਵੱਲੋਂ ਸਪਲਾਈ ਆਂਦੀ ਐ ਉਹਨਾਂ ਦੇ ਬਿਲਕੁਲ ਟਰੀਟਮੈਂਟ ਜਿਹੜੀ ਐ ਸਾਰੀ ਦੀ ਸਾਰ ਔਰ ਇਵਨ ਉਹਨਾਂ ਦੇ ਜਿਹੜੇ ਹੈਗੇ ਆ ਗਵਰਨਮੈਂਟ ਵੱਲੋਂ ਇਹ ਵੀ ਹੈਗਾ ਵੀ ਪਰ ਮੰਥ ਉਹਨਾਂ ਨੂੰ ਕੈਸੇ ਵੀ ਮਿਲਦੇ ਆ ਜਿਹੜੇ ਕਿ ਟਾਈਟ ਵਾਸਤੇ ਵੀ ਪ੍ਰਾਪਰਟਾਈਟ ਵੀ ਲਈ ਜਾਂਦੀ ਸਰ ਅਜੇ 100 ਡੇ ਜਿਹੜੀ ਹੈਗੀ ਆ ਤਬ ਤੱਕ ਦੇ ਅਗੇਂਸਟ ਟੀਵੀ ਦੇ ਅਗੇਂਸਟ ਇੱਕ ਮਹਮ ਚੱਲ ਰਹੀ ਆ ਇਹਦੇ ਵਿੱਚ ਅਸੀਂ ਅੱਜ ਸ਼ਿਵ ਕੁਮਾਰ ਵਿਟਾਲਵੀ ਐਡੀਟੋਰੀਅਮ ਵਿੱਚ ਸਾਡੇ ਡਿਸਟ੍ਰਿਕਟ ਲੈਵਲ ਦਾ ਫੰਕਸ਼ਨ ਚੱਲ ਰਿਹਾ ਪਿਆ ਜਿਹਦੇ ਵਿੱਚ ਅਸੀਂ ਸਾਰੇ ਮੁੱਖ ਮਾਨ ਦੇ ਤੌਰ ਤੇ ਸਾਡੇ ਐਮ ਐਲ ਏ ਸਾਹਿਬ ਵੀ ਆ ਰਹੇ ਨੇ ਪੀ ਸੀ ਸਾਹਿਬ ਐਸ ਐਲ ਐਮ ਸਾਹਿਬ ਤੇ ਇਹਦੇ ਵਿੱਚ ਸਾਡੇ ਸਿਵਲ ਸੇਵਨ ਸਾਹਿਬ ਡੀ ਐਮ ਸੀ ਸਾਹਿਬ ਸਾਰੇ ਇਹ ਤੋਂ ਇਲਾਵਾ ਜਿਹੜੇ ਵੀ ਐਮ ਪੀ ਐਸ ਜੋ ਮੇਲ ਫੀਮੇਲ ਸਾਰੇ ਉਸ ਤੋਂ ਇਲਾਵਾ ਸੀ ਡੀ ਐਸ ਸੀ ਜਿਹੜੀ ਹੈਗੀ ਹੈ ਸੀ ਐਚ ਓ ਇਹ ਸਾਰਿਆਂ ਨੂੰ ਇਹੀ ਇਨਵੋਲ ਕੀਤਾ ਆ ਰਹੇ ਨੇ ਇਹਦੇ ਵਿੱਚ ਤਬਦੀਕ ਦੇ ਬਾਰੇ ਰੋਗ ਦੇ ਬਾਰੇ ਜਿਹੜੀ ਹੈਗੀ ਹੈ ਇੱਕ ਜਾਣਕਾਰੀ ਦਿੱਤੇ ਇਹ ਕਿੰਨਾ ਕਿੰਨਾ ਤਰੀਕਿਆਂ ਨਾਲ ਫੈਲਦਾ ਹੈ ਔਰ ਇਹਨਾਂ ਨੂੰ ਬਚਾ ਦੇ ਪ੍ਰਵੈਂਸ਼ਨ ਦੇ ਕੀ ਜੜੇ ਹੈਗੇ ਨੇ ਇਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ ਤੇ ਇਹ ਕੰਪੇਨ ਦਾ ਅੱਜ ਆਗਾਜ਼ ਹੈ ਤੇ ਅੱਜ ਇੱਕ ਇਥੋਂ ਹਰੀ ਝੰਡੀ ਦੇ ਨਾਲ ਇੱਕ ਜਿਹੜੀ ਸਾਡੀ ਐਮਐਮਯੂ ਜੜੀ ਹੈਗੀ ਆ ਇਨੂੰ ਰਵਾਨਾ ਕੀਤਾ ਜਾਏਗਾ ਤੇ ਇੱਕ ਸੁਨੇਹਾ ਹੈ ਕਿ ਅਸੀਂ ਇਹ ਵਲੇ ਅਗਲੇ 100 ਦਿਨਾਂ ਵਿੱਚ ਹਰ ਤਰੀਕੇ ਨਾਲ ਜਿਹੜੀ ਹੈਗੀ ਹੈ ਟੀਵੀ ਦੇ ਕੇਸਾਂ ਨੂੰ ਲੱਭ ਕੇ ਉਹਨਾਂ ਦੀ ਸਕਰੀਨਿੰਗ ਕਰਕੇ ਫਿਰ ਉਹਨਾਂ ਦੇ ਐਕਸਰੇ ਜਾਂ ਸੀਵੀ ਨਾੜ ਜਾਂ ਹੋਲ ਟੈਸਟ ਕਰਕੇ ਔਰ ਜਿਹੜੇ ਮਰੀਜ਼ਾਂ ਨੂੰ ਖ਼ਿਲਾਫ਼ ਕੇਸਾਂ ਨੂੰ ਉਹਦਾ ਕੀ